ਹਿੰਦੂ, ਮੁਸਲਮ, ਸਿੱਖ, ਈਸਾਈਓ, ਭੁੱਲ ਕੇ ਬਹਿ ਗਏ ਪਿਆਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਨਫ਼ਰਤ ਵਿੱਚ ਸਰਹੱਦਾਂ ਬਣੀਆਂ, ਇੱਕ ਦੂਜੇ ਲਈ ਤੋਪਾਂ ਤਣੀਆਂ। ਨਫ਼ਰਤ ਵਿੱਚ ਸਰਹੱਦਾਂ ਬਣੀਆਂ, ਇੱਕ ਦੂਜੇ ਲਈ ਤੋਪਾਂ ਤਣੀਆਂ। ਇਨਸਾਨਾਂ ਨੂੰ ਖਤਮ ਕਰਨ ਜੋ ਖੂਹ ਸਿੱਟੋ ਹਥਿਆਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਹਿੰਦੂ ਜਾਂ ਮੁਸਲਮਾਨ ਹੈ ਮਰਦਾ, ਲੋਕੋ ਇੱਕ ਇਨਸਾਨ ਹੈ ਮਰਦਾ। ਹਿੰਦੂ ਜਾਂ ਮੁਸਲਮਾਨ ਹੈ ਮਰਦਾ, ਲੋਕੋ ਇੱਕ ਇਨਸਾਨ ਹੈ ਮਰਦਾ। ਪਿਆਰ ਦਾ ਜਜ਼ਬਾ ਦਿਲੋਂ ਭੁਲਾ ਕੇ ਕਤਲ ਕੀਤਾ ਦਿਲਦਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਮਜ਼ਹਬਾਂ ਵਾਲੇ ਝਗੜੇ ਝੇੜੇ, ਜਿਨ੍ਹਾਂ ਲਾਈ ਅੱਗ ਦਿਲ ਦੇ ਵਿਹੜੇ। ਮਜ਼ਹਬਾਂ ਵਾਲੇ ਝਗੜੇ ਝੇੜੇ, ਜਿਨ੍ਹਾਂ ਲਾਈ ਅੱਗ ਦਿਲ ਦੇ ਵਿਹੜੇ। ਅੱਜ ਤੂੰ ਦੁਸ਼ਮਣ ਸਮਝ ਕੇ ਬਹਿ ਗਿਆ ਗੁਆਂਢੀ ਵਸਦੇ ਯਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਜੈਲੀ ਗੱਲ ਹੈ ਕਹਿੰਦਾ ਗਹਿਰੀ, ਕਿਉਂ ਬੰਦੇ ਦਾ ਬੰਦਾ ਵੈਰੀ। ਜੈਲੀ ਗੱਲ ਹੈ ਕਹਿੰਦਾ ਗਹਿਰੀ, ਕਿਉਂ ਬੰਦੇ ਦਾ ਬੰਦਾ ਵੈਰੀ। ਨਫ਼ਰਤ ਦੀ ਅੱਗ ਸਾੜ ਦਿੱਤਾ ਸਾਡੇ ਪਿਆਰ ਦੀਆਂ ਗੁਲਜ਼ਾਰਾਂ ਨੂੰ।
ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਆਓ ਰਲ ਮਿਲ ਤੋੜ ਦਈਏ ਨਫ਼ਰਤ ਦੀਆਂ ਦੀਵਾਰਾਂ ਨੂੰ। ਪਹਿਲਗਾਮ ਦੇ ਵਿੱਚ ਜ਼ੁਲਮ ਕਰਨ ਵਾਲੇ ਜ਼ਾਲਮਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਜਿਹੜੇ ਮਜ਼ਹਬ ਦੇ ਲੋਕਾਂ ਨੇ ਜ਼ੁਲਮ ਕੀਤਾ ਕਿ ਉਸ ਮਜ਼ਹਬ ਦੇ ਲੋਕ ਆ ਜਿਹੜੇ, ਸਾਰਿਆਂ ਨੂੰ ਬੇਘਰ ਕਰ ਦਿੱਤਾ ਜਾਵੇ। ਲੱਖਾਂ ਲੋਕ ਬੇਘਰ ਹੋ ਗਏ, ਆਪਣਾ ਕਾਰੋਬਾਰ ਉਹਨਾਂ ਦਾ ਉੱਜੜ ਗਿਆ। ਉਹ ਦੁਨੀਆ ਦੇ ਵਿੱਚ ਕਿੱਥੇ ਜਾ ਕੇ ਟਿਕਾਣਾ ਕਰਨਗੇ?